ਵਜੇ ਕਰਤਾਰਪੁਰ ਖੜੇ ਆ, ਅੱਠ ਵਜੇ ਟ੍ਰੇਨ 'ਚ ਬਹਿ ਕੇ ਆਏ ਆ, ਕੋਈ ਬੱਸ ਨਹੀਂ, ਨਾ ਕੋਈ ਪ੍ਰਾਈਵੇਟ ਆਈ ਨਾ ਰੋਡਵੇਜ ਆਈ।
ਅਸੀਂ ਵੀ ਆਨੇ ਆ ਵੀ ਚੱਲਣ ਇਹੋ ਹੀ ਸਰਕਾਰੀ, ਅਸੀਂ ਤਾਂ ਗਰੀਬ ਆ ਤੇ ਅਸੀਂ ਤੇ ਵੀ ਸਰਕਾਰੀ ਲੱਭਦੇ ਆ।
ਬਹਿਣਾ ਪੈਂਦਾ ਬੜੀ ਦੇਰ, ਪ੍ਰੋਬਲਮ ਆਂਦੀ ਆ।
ਹਾਂਜੀ।
ਹਾਂਜੀ, ਬਹਿਣਾ ਪੈਂਦਾ, ਵੇਟ ਕਰਨੀ ਪੈਂਦੀ ਫਿਰ ਜ਼ਿਆਦਾ ਦੇਰ।
ਕਦੋਂ ਦੇ ਇੱਥੇ ਬੈਠੇ ਹੋ, ਕਦੋਂ ਦੇ ਬੱਸਾਂ ਟਿਕਣ?
ਸਾਨੂੰ ਡੇਢ ਘੰਟਾ ਹੋ ਗਿਆ ਜੀ ਇੱਥੇ ਬੈਠਿਆਂ ਨੂੰ।
ਭਾਰਤ ਦੇ ਵਿੱਚ ਅੱਜ ਇੱਕ ਵੱਡੀ ਹੜਤਾਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਵਿੱਚ ਖਲੋਤੇ ਹਾਂ, ਜਿੱਥੇ ਕਿ ਹੜਤਾਲ ਦੇ ਕਰਕੇ ਜਿਹੜੇ ਸਰਕਾਰੀ ਬੱਸਾਂ ਨੇ ਉਹ ਬੰਦ ਕੀਤੀਆਂ ਗਈਆਂ ਨੇ ਔਰ ਇਸ ਸਮੇਂ ਚਹਿਲ ਪਹਿਲ ਤਾਂ ਦਿਖ ਰਹੀ ਹੈ, ਪਰ ਉਸ ਤਰੀਕੇ ਦੀ ਚਹਿਲ ਪਹਿਲ ਨਹੀਂ ਦਿਖਦੀ ਪਈ ਜਿਹੜੇ ਤਰੀਕੇ ਦੀ ਅੱਗੇ ਦਿਖਦੀ ਆ। ਇਸ ਸਮੇਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਲੋਕਾਂ ਨੂੰ ਇੱਥੇ ਕਿੰਨੀ ਕੁ ਹੀ ਪ੍ਰੋਬਲਮ ਆ ਰਹੀ ਹੈ, ਅਗਰ ਉਹਨਾਂ ਦਾ ਜਿਹੜਾ ਬੱਸ ਸਟੈਂਡ ਦੇ ਵਿੱਚ ਜਦੋਂ ਬੱਸਾਂ ਨਹੀਂ ਚੱਲਦੀਆਂ ਤਾਂ ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ। ਅਸੀਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਮੈਮ ਤੁਹਾਨੂੰ ਇੱਥੇ ਮੈਮ ਤੁਹਾਨੂੰ ਇੱਥੇ ਕਿੰਨੀ ਕੁ ਦਿੱਕਤ ਆਉਂਦੀ ਆ ਕਿ ਜਦੋਂ ਬੱਸਾਂ ਸਰਕਾਰੀ ਬੱਸਾਂ ਨਹੀਂ ਚੱਲਦੀਆਂ ਤੇ ਤੁਹਾਨੂੰ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ?
ਬਹਿਣਾ ਪੈਂਦਾ ਬੜੀ ਦੇਰ, ਪ੍ਰੋਬਲਮ ਆਂਦੀ ਆ।
ਹਾਂਜੀ।
ਹਾਂਜੀ, ਬਹਿਣਾ ਪੈਂਦਾ, ਵੇਟ ਕਰਨੀ ਪੈਂਦੀ ਫਿਰ ਜ਼ਿਆਦਾ ਦੇਰ।
ਤੇ ਤੁਸੀਂ ਕੁਝ ਕਹਿਣਾ ਚਾਹੋਗੇ ਮਤਲਬ ਸਰਕਾਰ ਨੂੰ ਕਿ ਇਹੋ ਜਿਹੀਆਂ ਚੀਜ਼ਾਂ ਕਿਉਂ ਹੁੰਦੀਆਂ ਨੇ, ਜਾਂ ਤੁਹਾਨੂੰ ਰੀਜ਼ਨ ਪਤਾ ਹੋਏ ਕਿ ਕਿਉਂ ਇਹ ਸਭ ਹੋ ਰਿਹਾ ਹੈ?
ਕੀ ਪਤਾ ਕਿਉਂ ਹੋ ਰਿਹਾ ਹੁਣ।
ਤੇ ਤੁਸੀਂ ਉੱਦਾਂ ਵੈਸੇ ਸਰਕਾਰੀ ਬੱਸ ਦੇ ਉੱਤੇ ਸਫ਼ਰ ਕਰਦੇ ਹੋ ਜ਼ਿਆਦਾਤਰ ਕਿ ਨਾਰਮਲ ਬੱਸਿਸ ਦੇ ਉੱਤੇ ਸਫ਼ਰ ਕਰਦੇ?
ਨਹੀਂ, ਸਰਕਾਰੀ 'ਚ ਵੀ ਕਰਦੇ, ਜੇ ਸਰਕਾਰ ਨੇ ਸਹੂਲਤ ਦਿੱਤੀ ਆ ਤੇ ਅਸੀਂ ਕਿਉਂ ਨਾ ਫਾਇਦਾ ਲਈਏ?
ਹਾਂਜੀ।
ਫਿਰ ਫਾਇਦਾ ਲੈਣਾ ਚਾਹੀਦਾ। ਪਰ ਇਹ ਇਸ ਤਰ੍ਹਾਂ ਹੀ ਕਰਦੇ, ਕਦੀ ਉਤਾਰ ਦਿੰਦੇ ਵਿੱਚੋਂ ਤੇ ਕਦੀ ਚੜਾਉਂਦੇ ਨੀ ਗੇ।
ਹਾਂਜੀ।
ਕਰਦੇ ਆ ਇਸ ਤਰ੍ਹਾਂ ਸਰਕਾਰੀ ਬੱਸਾਂ 'ਚ।
ਤੇ ਅੱਜ ਤੁਹਾਨੂੰ ਕਿੰਨੀ ਕੁ ਤਕਲੀਫ ਆਉਂਦੀ ਹੈ? ਤੁਹਾਨੂੰ ਪਤਾ ਸੀਗਾ ਕਿ ਅੱਜ ਹੜਤਾਲ ਹੈਗੀ ਹੈ ਸਰਕਾਰੀ ਬੱਸਾਂ ਦੀ?
ਨਹੀਂ ਪਤਾ ਸੀ।
ਤੇ ਤੁਸੀਂ ਹੁਣ ਉਡੀਕਦੇ ਪਏ ਹੋ ਬੱਸਾਂ ਨੂੰ?
ਉਡੀਕ ਰਹੇ ਹਾਂ, ਹਾਂਜੀ।
ਹੁਣ ਅਸੀਂ ਕਿਸੇ ਹੋਰ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਕੁਝ ਇਹੋ ਜਿਹੀਆਂ ਤਕਲੀਫਾਂ ਆਉਂਦੀਆਂ ਨੇ ਜਾਂ ਨਹੀਂ। ਹਾਂਜੀ ਸਰ, ਤੁਹਾਨੂੰ ਤੁਹਾਨੂੰ ਇਹੋ ਜਿਹੀ ਕੋਈ ਤਕਲੀਫ ਆਉਂਦੀ ਹੈ ਕਿ ਇੱਥੇ ਸਰਕਾਰੀ ਬੱਸਾਂ ਬੰਦ?
ਮੈਡਮ, ਸਵੇਰੇ ਛੇ ਵਜੇ ਕਰਤਾਰਪੁਰ ਖੜੇ ਆ, ਅੱਠ ਵਜੇ ਟ੍ਰੇਨ 'ਚ ਬਹਿ ਕੇ ਆਏ ਆ, ਕੋਈ ਬੱਸ ਨਹੀਂ, ਨਾ ਕੋਈ ਪ੍ਰਾਈਵੇਟ ਆਈ ਨਾ ਰੋਡਵੇਜ ਆਈ ਕੋਈ।
ਹਾਂਜੀ।
ਹੁਣ ਇੱਥੇ ਵੀ ਖੜੇ ਆ, ਬੱਚੇ ਨਾਲ ਆ, ਤੰਗ ਹੋਣ ਠੰਡ 'ਚ, ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ।
ਕੀ ਤੁਹਾਨੂੰ ਪਤਾ ਸੀਗਾ ਕਿ ਅੱਜ ਹੜਤਾਲ ਆ ਜਾਏ?
ਨਹੀਂ ਪਤਾ ਜੀ।
ਤੇ ਹੁਣ ਤੁਹਾਨੂੰ ਕਿੰਨੀ ਕੁ ਮਤਲਬ ਤੁਸੀਂ ਕੀ ਸੋਚਿਆ ਹੈ ਕਿ ਹੁਣ ਤੁਸੀਂ ਵਾਪਸ ਜਾਓਗੇ ਜਾਂ ਫਿਰ?
ਹਾਂਜੀ, ਹੁਣ ਦੇਖਦੇ ਆ, ਪ੍ਰਾਈਵੇਟ ਜਾਣ ਜਾਣ ਲੱਗ ਪਏ ਆ, ਇੱਥੋਂ ਪ੍ਰਾਈਵੇਟ ਬਹਿ ਜਾਂਦੇ ਆ।
ਤੇ ਤੁਹਾਨੂੰ ਕੀ ਕਿਉਂ ਮਤਲਬ ਇਹੋ ਜਿਹੀਆਂ ਹੜਤਾਲਾਂ ਹੁੰਦੀਆਂ ਨੇ ਕਿ ਸਰਕਾਰ ਨੂੰ ਕੁਝ ਕਰਨਾ ਚਾਹੀਦਾ?
ਚਾਹੀਦਾ ਚਾਹੀਦਾ ਜਿਹੜੇ ਪ੍ਰਾਈਵੇਟ ਬੰਦੇ ਜੋਬ ਕਰਦੇ ਸਰਕਾਰੀ ਪੱਕੇ ਕਰਨੇ ਚਾਹੀਦੇ ਆ ਜੀ।
ਹੁਣ ਵੇਖੋ ਇੱਥੇ ਕਿ- ਕਿੰਨੇ ਲੋਕਾਂ ਨੂੰ ਕਿੰਨੀ ਤਕਲੀਫ ਆਉਂਦੀ ਹੈ ਕਿ ਅਸੀਂ ਮਤਲਬ ਕਦੋਂ ਦੇ ਖੜੇ ਨੇ ਔਰ ਸਵੇਰ ਦੇ ਖੜੇ ਨੇ, ਪਰ ਇੱਥੇ ਬੱਸਾਂ ਨਹੀਂ ਚੱਲਦੀਆਂ ਪਈਆਂ। ਅਸੀਂ ਕਿਸੇ ਹੋਰ ਨਾਲ ਗੱਲ ਕਰਦੇ ਹਾਂ ਕਿ ਹੋਰ ਕਿੰਨੇ ਕੁ ਲੋਕਾਂ ਨੂੰ ਇੱਥੇ ਤਕਲੀਫ ਆਉਂਦੀ ਹੈ। ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਸਰਕਾਰੀ ਬੱਸ ਦਾ ਵੇਟ ਕਰਦੇ ਪਏ ਹੋ?
ਹਾਂਜੀ।
ਤੁਹਾਨੂੰ ਪਤਾ ਸੀਗਾ ਕਿ ਅੱਜ ਬੱਸਾਂ ਦੀ ਹੜਤਾਲ ਹੈ?
ਨਹੀਂ ਪਤਾ ਸੀ।
ਤੁਸੀਂ ਕਦੋਂ ਦਾ ਇੱਥੇ ਬੈਠੇ ਹੋ ਔਰ ਵੇਟ ਕਰਨ ਦੇ ਹੋ?
ਅੱਧਾ ਘੰਟਾ ਹੋ ਗਿਆ।
ਤੇ ਤੁਸੀਂ ਮਤਲਬ ਹੁਣ ਕੀ ਵਾਪਸ ਜਾਣ ਦਾ ਸੋਚ ਰਹੇ ਹੋ ਕਿ ਕਿਸੇ ਹੋਰ ਬੱਸ ਤੇ?
ਹਜੇ ਵੇਟ ਕਰਦੇ ਹਾਂ।
ਤੇ ਤੁਹਾਨੂੰ ਪਤਾ ਸੀਗਾ ਕਿ ਅੱਜ ਹੜਤਾਲ ਹੈਗੀ ਹੈ? ਕਰਦੇ ਆ ਕਿ ਉਹਨਾਂ ਨੂੰ ਕਿੰਨੀ ਕੁ ਤਕਲੀਫ ਆਉਂਦੀ ਹੈ।
ਹਾਂਜੀ।
ਕੀ ਤੁਹਾਨੂੰ ਮਤਲਬ ਪਤਾ ਸੀਗਾ ਕਿ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਹੈ ਔਰ ਅੱਜ ਬੱਸਾਂ ਨਹੀਂ ਆਉਣੀਆਂ?
ਨਹੀਂ, ਸਾਨੂੰ ਨਹੀਂ ਪਤਾ।
ਤੁਸੀਂ ਇਸ ਸਮੇਂ ਸਰਕਾਰੀ ਬੱਸ ਦਾ ਸਫ਼ਰ ਕਰ ਤੇ ਤੁਸੀਂ ਮਤਲਬ ਕਿ ਹੁਣ ਉਡੀਕਣ ਦੇ ਹੋ ਕਦੋਂ ਦੇ?
ਜੀ ਹਾਂਜੀ। ਵਾਹਵਾ ਚ ਘੰਟਾ ਡੇਢ ਘੰਟਾ ਹੋ ਗਿਆ।
ਤੇ ਹੁਣ ਮਤਲਬ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਕਿ ਜਦੋਂ ਇਹੋ ਜਿਹਾ ਕੁਝ ਹੁੰਦਾ ਹੈ ਤੇ ਤੁਹਾਨੂੰ ਕੁਝ ਇਨਫੋਰਮੇਸ਼ਨ ਦਿੱਤੀ ਜਾਵੇ?
ਅਸੀਂ ਵੀ ਆਨੇ ਆ ਵੀ ਚੱਲਣ ਇਹੋ ਹੀ ਸਰਕਾਰੀ, ਅਸੀਂ ਤਾਂ ਗਰੀਬ ਆ ਤੇ ਅਸੀਂ ਤੇ ਵੀ ਸਰਕਾਰੀ ਲੱਭਦੇ ਆ।
ਤੇ ਜਦੋਂ ਮਤਲਬ ਤੁਹਾਡੇ ਲਈ ਮਤਲਬ ਉਹ ਕਾਫੀ ਸਰਕਾਰੀ ਬੱਸਾਂ ਤੁਹਾਡੇ ਵਾਸਤੇ ਕਿ ਇੱਕ ਹੈਗਾ ਵਾ ਕਿ ਵਧੀਆ ਤਰੀਕੇ ਨਾਲ ਤੁਸੀਂ ਸਫ਼ਰ ਕਰ ਲੈਂਦੇ ਹੋ ਹਨਾ ਆਧਾਰ ਕਾਰਡ ਨਾਲ, ਤੁਸੀਂ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਕਹਿਣਾ ਅਸੀਂ ਕੀ ਆ ਵੀ ਇਹੋ ਹੀ ਆਨੇ ਆ ਵੀ ਚੱਲਦੀਆਂ ਹੀ ਰਹਿਣ, ਤੇ ਅਸੀਂ ਤੇ ਵੀ ਚਲੋ ਗਰੀਬ ਆਦਮੀ ਆ ਵੀ ਦਿਹਾੜੀ ਧੱਪਾ ਕਰਦੇ ਆ ਤੇ ਨਹੀਂ ਸਾਤੋਂ ਵੀ ਪੈਸਾ ਧੇਲਾ ਇੰਨਾ ਹੈਗਾ, ਘਰ ਦਾ ਹੀ ਸੰਤਲਾ ਚੱਲਦਾ।
ਹਾਂਜੀ। ਤੇ ਹੁਣ ਤੁਸੀਂ ਕੀ ਵਾਪਸ ਕਿੱਥੋਂ ਲੋਕਲ ਹੋ ਤੁਸੀਂ?
ਹਾਂਜੀ।
ਲੋਕਲ ਹੋ ਤੁਸੀਂ?
ਨਹੀਂ, ਲੋਕਲ ਨਹੀਂ ਹੁਣ ਅਸੀਂ ਉਹੀ ਉਡੀਕਣ ਡਏ, ਸਰਕਾਰੀ ਜਾਣਾ ਸਰਕਾਰੀ ਤੇ।
ਹੁਣ ਵੇਖੋ ਕਿ ਲੋਕੀ ਕਿਸ ਤਰੀਕੇ ਦੇ ਨਾਲ ਇੱਥੇ ਉਡੀਕਣ ਦੇ ਨੇ ਬੱਸਾਂ। ਹਾਂਜੀ, ਤੁਸੀਂ ਲੋਕਲ ਹੋ ਇੱਥੋਂ ਦੇ?
ਹਾਂਜੀ, ਸਰਕਾਰੀ ਬੱਸ ਉਡੀਕਣ ਡਏ ਜੀ।
ਅੱਛਾ, ਤੇ ਤੁਸੀਂ ਮਤਲਬ ਕਦੋਂ ਦੇ ਇੱਥੇ ਬੈਠੇ ਹੋ, ਕਦੋਂ ਦੇ ਬੱਸਾਂ ਉਡੀਕਣ?
ਸਾਨੂੰ ਡੇਢ ਘੰਟਾ ਹੋ ਗਿਆ ਜੀ ਇੱਥੇ ਬੈਠਿਆਂ ਨੂੰ।
ਅੱਛਾ, ਤੇ ਹੁਣ ਤੁਸੀਂ ਕੀ ਸੋਚਿਆ ਕਿ ਹੱਲੇ ਵੀ ਮਤਲਬ ਪ੍ਰਾਈਵੇਟ ਬੱਸ ਤੇ ਜਾਓਗੇ ਕਿ
ਸਰਕਾਰੀ ਤੇ।
ਸਰਕਾਰੀ ਉਡੀਕਣ ਡਏ, ਸਰਕਾਰੀ ਜੇ ਆ ਜਾਊਗੀ ਤੇ ਫਿਰ ਸਰਕਾਰੀ।
ਤੇ ਜਦੋਂ ਇਹੋ ਜਿਹੀਆਂ ਕੋਈ ਹੜਤਾਲਾਂ ਹੁੰਦੀਆਂ ਨੇ, ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ?
ਮੁਸ਼ਕਲਾਂ ਹੁੰਦੀਆਂ ਕਿ ਆਉਣ ਜਾਣ ਦੀ ਬੜੀ ਮੁਸ਼ਕਲ ਹੋ ਜਾਂਦੀ ਹੈ। ਆ ਜਲੰਧਰ ਵਾਲੇ ਤੇ ਬਹਾਉਂਦੇ ਨਹੀਂ ਆ, ਆਖ ਦਿੰਦੇ ਅਸੀਂ ਅੜੀਏ ਬਿਆਸ ਨੂੰ ਜਾਣਾ ਹੀ ਨਹੀਂ ਆ, ਖਲੋਂਦੇ ਹੀ ਨਹੀਂ ਆ ਇਹ।
ਲੋਕਾਂ ਦੀਆਂ ਮਤਲਬ ਪ੍ਰੋਬਲਮ ਸੁਣਨ ਤੋਂ ਬਾਅਦ ਅਸੀਂ ਹੁਣ ਬੱਸਾਂ ਦੇ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਲੋਕਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਔਰ ਬੱਸਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਇਹ ਹੜਤਾਲ ਕਿਉਂ ਕੀਤੀ ਆ, ਉਹਨਾਂ ਨੂੰ ਅਸੀਂ ਇਸ ਸਮੇਂ ਉਹਨਾਂ ਦੇ ਰੀਜ਼ਨਸ ਪੁੱਛਦੇ। ਸਾਡੇ ਨਾਲ ਬੱਸ ਸਟੈਂਡ ਦੇ ਅਸੀਂ ਗੱਲ ਕਰਕੇ ਆਏ ਹਾਂ ਤੇ ਹੁਣ ਅਸੀਂ ਅਧਿਕਾਰੀਆਂ ਦੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦੇ ਕੀ ਮੁੱਦਾ ਕੀ ਹੈ ਇਸ ਚੀਜ਼ ਨੂੰ, ਬੱਸ ਸਟੈਂਡ ਦੇ ਵਿੱਚ ਕੀ ਚੱਲ ਕੀ ਰਿਹਾ। ਹਾਂਜੀ, ਤੁਹਾਡਾ ਮਤਲਬ ਕਿ ਇਹ ਜੋ ਵੀ ਹੜਤਾਲ ਹੋਈ ਹੈ ਉਹਦਾ ਰੀਜ਼ਨ ਕੀ ਹੈ ਕਿ ਤੁਸੀਂ ਇਹ ਹੜਤਾਲ ਕਿਉਂ ਕੀਤੀ ਹੈ?
ਜਿਹੜੀ ਅੱਜ ਦੀ ਸਾਡੀ ਹੜਤਾਲ ਹੋਈ ਹੈ ਜੀ, ਇਹਦਾ ਕਾਰਨ ਇਹ ਆ ਵੀ ਪਿਛਲੇ ਜਦੋਂ ਅਸੀਂ ਅਠਾਈ ਨਵੰਬਰ ਨੂੰ ਅਸੀਂ ਇੱਕ ਦਿਨ ਦੋ ਘੰਟੇ ਲਈ ਕਾਲ ਦਿੱਤੀ ਸੀ। ਕਾਲ ਇਸ ਇਸ ਚੀਜ਼ ਦੀ ਸੀ ਵੀ ਸਰਕਾਰ ਜਿਹੜੀ ਸੀ ਨਿੱਜੀਕਰਨ ਵਾਲੇ ਪਾਸੇ ਜਾ ਰਹੀ ਸੀ ਕਿਲੋਮੀਟਰ ਬੱਸਾਂ ਪਾ ਕੇ। ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ ਸੀ ਵੀ ਕਿਲੋਮੀਟਰ ਬੱਸਾਂ ਨਾ ਪਾਓ, ਸਰਕਾਰ ਆਪਣੀਆਂ ਬੱਸਾਂ ਪਾਵੇ। ਦੋ ਘੰਟੇ ਦਾ ਸਾਡਾ ਪ੍ਰੋਗਰਾਮ ਸੀ। ਜਿੱਦਾਂ ਅੱਜ ਅਸੀਂ ਪਹਿਲੇ ਦਿਨ ਕਾਲ ਦਿੱਤੀ ਆ, ਅਗਲੇ ਦਿਨ ਅਸੀਂ ਬੰਦ ਕਰਨਾ ਸੀ, ਪਰ ਹੋਇਆ ਕੀ ਇਸ ਦੇ ਨਾਲ ਵੀ ਸਾਡੇ ਸਾਥੀਆਂ ਨੂੰ ਰਾਤ ਹੀ ਜਿਹੜਾ ਵਾ ਪੁਲਿਸ ਨੇ ਚੁੱਕਣਾ ਸ਼ੁਰੂ ਕਰ ਦਿੱਤਾ, ਜਿਸ ਦੇ ਰੋਸ ਵਜੋਂ ਫਿਰ ਸਾਡੇ ਜਿੰਨੇ ਵੀ ਪੰਜਾਬ ਦੇ ਡਿਪੂ ਆ, ਟੋਟਲ ਸਤਾਈ ਡਿਪੂ ਆ ਪਨਬੱਸ ਪੀਆਰਟੀਸੀ ਦੇ, ਉਹ ਬੰਦ ਹੋ ਗਏ। ਕਹਿਣ ਤੋਂ ਭਾਵ ਵੀ ਉਹ ਹੜਤਾਲ ਅਸੀਂ ਨਹੀਂ ਕਰਵਾਈ, ਉਹ ਸਰਕਾਰ ਨੇ ਖੁਦ ਕਰਵਾਈ ਜਦੋਂ ਸਾਡੇ ਸਾਥੀ ਜਬਰੀ ਘਰਾਂ ਵਿੱਚੋਂ ਜਿਹੜੇ ਆ ਚੁੱਕਣੇ ਸ਼ੁਰੂ ਕਰ ਦਿੱਤੇ। ਅਜੇ ਸਾਡਾ ਐਜੀਟੇਸ਼ਨ ਦੋ ਘੰਟੇ ਦਾ ਸ਼ੁਰੂ ਨਹੀਂ ਹੋਇਆ। ਹੁਣ ਉਸੇ ਗੱਲ ਨੂੰ ਲੈ ਕੇ ਸਾਡੇ ਅੱਜ ਜਿਹੜੇ ਆ ਇਹਨਾਂ ਨੇ ਸਾਥੀ ਲਗਭਗ ਸੱਤਰ ਬਹੱਤਰ ਦਿਨਾਂ ਤੋਂ ਜਿਹੜੇ ਜੇਲ੍ਹਾਂ ਵਿੱਚ ਡੱਕੇ ਹੋਏ ਨੇ।
ਉਹਨਾਂ ਸਾਥੀਆਂ ਨੂੰ ਬਹਾਲ ਕਰਾਉਣ ਲਈ, ਜੇਲ੍ਹਾਂ 'ਚੋਂ ਰਿਹਾ ਕਰਾਉਣ ਲਈ, ਤੇ ਜਿਹੜੇ ਸਾਥੀ ਸਾਡੇ ਡਿਊਟੀਆਂ ਤੋਂ ਕੱਢੇ ਸੀ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਜਾ ਰਿਹਾ, ਉਹਨਾਂ ਨੂੰ ਬਹਾਲ ਕਰਾਉਣ ਲਈ ਜਿਹੜਾ ਵਾ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀ, ਇੱਕ ਤਾਂ ਦੇਸ਼ ਵਿਆਪੀ ਹੜਤਾਲ ਸੀ, ਦੂਜਾ ਅਸੀਂ ਸੰਗਰੂਰ ਜਿਹੜਾ ਵਾ ਸੀਐਮ ਆਪਣੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਪੰਜਾਬ ਦੀ ਜਿਹੜਾ ਰਿਹਾਇਸ਼ ਦਾ ਜਾ ਕੇ ਉੱਥੇ ਅਸੀਂ ਉਹਨਾਂ ਨੂੰ ਸਵਾਲ ਕਰਨੇ ਸੀ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਗੱਲਾਂ ਕੀਤੀਆਂ ਸੀ, ਅੱਜ ਉਹ ਕਿੱਧਰ ਨੂੰ ਤੁਹਾਡੀਆਂ ਜਾ ਰਹੀਆਂ ਨੇ? ਸਾਡਾ ਕਸੂਰ ਕੀ ਆ? ਸਾਡੇ ਸਾਥੀਆਂ ਨੂੰ ਫੜ ਕੇ ਤੁਸੀਂ ਜੇਲ੍ਹਾਂ ਵਿੱਚ ਦਿੱਤਾ ਆ, ਸਾਡਾ ਗੁਨਾਹ ਕੀ ਸੀ? ਵੀ ਅਸੀਂ ਰੋਟੀ ਮੰਗ ਰਹੇ ਸੀ ਆਪਣੇ ਪਰਿਵਾਰ ਲਈ, ਸਾਡਾ ਅਧਿਕਾਰ ਆ ਕੋਈ ਵੀ ਐਜੀਟੇਸ਼ਨ ਕਰਨਾ, ਪਰ ਸਰਕਾਰ ਨੇ ਸਾਡੇ ਸਾਥੀਆਂ ਤੇ ਤਿੰਨ ਸੌ ਸੱਤ ਵਰਗੀਆਂ ਨਜਾਇਜ਼ ਧਾਰਾਵਾਂ ਲਾ ਕੇ ਜਿਹੜੇ ਆ ਪਰਚੇ ਰੱਦ ਕਰਕੇ ਤੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਵਿੱਚ ਡੱਕਿਆ ਹੋਇਆ ਵਾ। ਉਹਦੇ ਕਰਕੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਰੱਖਿਆ ਸੀ। ਪਰ ਹੋਇਆ ਕੀ ਆ ਵੀ ਰਾਤ ਜਿਹੜਾ ਗਿਆਰਾਂ ਵਜੇ ਤੋਂ ਸਾਡੇ ਸਾਥੀ ਫੇਰ ਦੁਬਾਰਾ ਪੁਲਿਸ ਨੇ ਚੁੱਕਣੇ ਸ਼ੁਰੂ ਕਰ ਦਿੱਤੇ, ਜਿਸ ਦੇ ਕਰਕੇ ਫਿਰ ਅੱਜ ਦਾ ਸਾਡਾ ਸੰਗਰੂਰ ਵਾਲਾ ਜਿਹੜਾ ਪ੍ਰੋਗਰਾਮ ਸੀ, ਕਿਉਂਕਿ ਇੱਥੇ ਵੀ ਅੱਜ ਪ੍ਰੋਗਰਾਮ ਆ ਦੇਸ਼ ਵਿਆਪੀ ਹੜਤਾਲ 'ਚ, ਫਿਰ ਅਸੀਂ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਤੇ ਜਿਹੜਾ ਇੱਥੇ ਇਕੱਠਿਆਂ ਨੇ ਜਿਹੜਾ ਰਲ ਕੇ ਉਹ ਪ੍ਰੋਗਰਾਮ ਜਿਹੜਾ ਕਰਨ ਦਾ ਅੱਜ ਉਹ ਪ੍ਰੋਗਰਾਮ ਇੱਥੇ ਕੀਤਾ ਜੀ।
ਤੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਬੱਸਾਂ ਕਦੋਂ ਤੱਕ ਬੰਦ ਰਹਿਣਗੀਆਂ?
ਵੇਖੋ ਜੀ, ਜਦੋਂ ਤੱਕ ਸਰਕਾਰ ਸਾਡੀ ਕੋਈ ਗੱਲਬਾਤ ਨਹੀਂ ਸੁਣਦੀ, ਸਾਨੂੰ ਸਾਡੇ ਨਾਲ ਕੱਲ੍ਹ ਵੀ ਜਿਹੜੀ ਮੀਟਿੰਗ ਹੋਈ ਆ ਸਾਡੇ ਟਰਾਂਸਪੋਰਟ ਮੰਤਰੀ ਜੀ ਦੀ, ਉਹਦੇ ਵਿੱਚ ਅਸੀਂ ਦੋ ਹੀ ਮੰਗਾਂ ਰੱਖੀਆਂ। ਸਾਨੂੰ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ, ਨਾ ਹੀ ਕੁਛ ਮੰਗਦੇ ਆ ਸਾਨੂੰ ਪੱਕੇ ਕਰੋ ਜਾਂ ਕੁਛ, ਕਿਉਂਕਿ ਇਹ ਤਾਂ ਸਾਡੇ ਕੋਲੋਂ ਲੈ ਰਹੇ ਆ। ਕੰਟਰੈਕਟ ਵਾਲੇ ਸਾਡੇ ਸਾਥੀ ਆ, ਉਹਨਾਂ ਕੋਲ ਦੋ ਸੌ ਦੋ ਸੌ ਰੁਪਈਆ ਮਹੀਨੇ ਦਾ ਇਹਨਾਂ ਕੱਟਣਾ ਸ਼ੁਰੂ ਕਰਤਾ ਤੇ ਦੇਣਾ ਇਹਨਾਂ ਸਾਨੂੰ ਕੀ ਆ ਜੀ। ਇਸ ਕਰਕੇ ਸਾਡੀਆਂ ਦੋ ਮੰਗਾਂ ਨੇ, ਸਾਡੇ ਜਿਹੜੇ ਸਾਥੀ ਨਜਾਇਜ਼ ਪਰਚੇ ਕਰਕੇ ਜੇਲ੍ਹਾਂ ਵਿੱਚ ਡੱਕੇ ਹੋਏ ਨੇ ਉਹਨਾਂ ਨੂੰ ਸਰਕਾਰ ਤੁਰੰਤ ਰਿਹਾ ਕਰੇ ਬਿਨਾਂ ਸ਼ਰਤ, ਤੇ ਜਿਹੜੇ ਸਾਥੀ ਸਾਡੇ ਡਿਊਟੀਆਂ ਤੋਂ ਕੱਢੇ ਹੋਏ ਨੇ ਉਹਨਾਂ ਨੂੰ ਡਿਊਟੀਆਂ ਤੇ ਬਹਾਲ ਕਰੇ। ਇਹੀ ਮੰਗਾਂ ਨੂੰ ਲੈ ਕੇ ਜਿਹੜਾ ਸਾਡਾ ਇਹ ਪ੍ਰੋਗਰਾਮ ਆ ਇਹ ਅੱਜ ਦਾ ਚੱਲ ਰਿਹਾ ਜੀ।
ਤੇ ਜੇ ਸਰਕਾਰ ਤੁਹਾਡੀ ਮਤਲਬ ਨਹੀਂ ਸੁਣਦੀ ਤੇ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਫਿਰ ਇਹ ਜਿਹੜੀ ਹੜਤਾਲ ਆ ਸਾਡੀ ਜਥੇਬੰਦੀ ਵੱਲੋਂ ਉੱਪਰੋਂ ਜੋ ਵੀ ਸੈਂਟਰ ਬਾਡੀ ਵੱਲੋਂ ਕਾਲ ਆਉਂਦੀ ਆ, ਤੇ ਹੋ ਸਕਦਾ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਦੇ ਰੂਪ ਵਿੱਚ ਵੀ ਬਦਲ ਸਕਦੀ ਆ।
ਅਸੀਂ ਹੁਣ ਗੱਲ ਕੀਤੀ ਹੈ ਰੋਡਵੇਜ਼ ਦੇ ਬੱਸਾਂ ਦੇ ਅਧਿਕਾਰੀਆਂ ਦੇ ਨਾਲ, ਉਹਨਾਂ ਨੇ ਸਾਨੂੰ ਆਪਦੀਆਂ ਦੱਸੀਆਂ ਨੇ ਕਿ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ ਔਰ ਉਹ ਕੀ ਸਰਕਾਰ ਦੇ ਕੋਲੋਂ ਮੰਗਾਂ ਕਰ ਰਹੀ ਹੈ। ਜਿਵੇਂ ਵੀ ਅੱਗੇ ਜੋ ਵੀ ਇਹਨਾਂ ਦੀ ਹੋਏਗੀ, ਜੋ ਵੀ ਚੀਜ਼ਾਂ ਅੱਗੇ ਆਉਣਗੀਆਂ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਮੈਂ ਹਾਂ ਰਾਬੀਆ ਲੂਥਰਾ, ਕੈਮਰਾਮੈਨ ਅਰਸ਼ ਦੇ ਨਾਲ।